ਸੀਐਸਓ ਦੇ ਇਹ ਮੰਡਾਲਾ ਕਾਜਵਾਲ ਖੜੇ ਹੈਗੇ ਆ ਨਵਾਂ ਸ਼ਹਿਰ ਵਿੱਚ ਇੱਥੇ ਕੱਲ ਥੋੜੀ ਜਿਹੀ ਸੰਕੋਚਨਾ ਆਈ ਸੀ ਕਿ ਜਿਹੜਾ ਸਪਰ ਹੈਗਾ ਉਹਦੇ ਵਿੱਚ ਥੋੜੀ ਬੋਤੀ ਹਲਚਲ ਹੋਈ ਹੈ ਕਿ ਵਾਟਰ ਲੈਵਲ ਦੇ ਫਲਕਚੁਏਸ਼ਨ ਕਰਕੇ ਕੱਲ ਰਾਤੀ ਇੱਥੇ ਸਾਰੀ ਸਟਰੈਂਥਨਿੰਗ ਵਗੈਰਾ ਕਰ ਦਿੱਤੀ ਗਈ ਸੀ ਕਿ ਪਿੰਡ ਦੇ ਲੋਕਾਂ ਦੇ ਨਾਲ ਰਲ ਕੇ ਉਸ ਦੇ ਬਾਵਜੂਦ ਵੀ ਸਿਰੇ ਥੋੜਾ ਜਿਹਾ ਪਾਣੀ ਦੇ ਪ੍ਰਭਾਵ ਕਰਕੇ ਜੋ ਹੈ ਸਪਰ ਦਾ ਪੋਰਸ਼ਨ ਜਿਹੜਾ ਹੈਗਾ ਉਹ ਥੋੜਾ ਕਲਸਾਈਡ ਹੋਇਆ ਹੈਗਾ ਤੁਹੋ ਉਹਦੀ ਜਿਹੜੀ ਹੈਗੀ ਹੈ ਸਟਰੈਂਥਿੰਗ ਦਾ ਜਿਹੜਾ ਕੰਮ ਹੈਗਾ ਇੱਥੇ ਚੱਲ ਰਿਹਾ ਹੈਗਾ ਜਿਹੜੇ ਵੀ 올 ਅਵੇਲੇਬਲ ਰਿਸੋਰਸਸ ਵਗੈਰਾ ਇੱਥੇ ਚਾਹੀਦੇ ਸੀਗੇ ਉਹ ਸਾਰੇ ਇੱਥੇ ਹੈਗੇ ਨੇ ਪਿੰਡ ਦੇ ਲੋਕੀ ਬਹੁਤ ਵੱਡੀ ਤਦਾਦ ਦੇ ਵਿੱਚ ਕਿਸੇ ਸਾਰੇ ਆਏ ਹੋਏ ਹੈਗੇ ਨੇ ਕੰਮ ਚੱਲ ਰਿਹਾ ਹੈਗਾ ਤੇ ਸਿਚੁਏਸ਼ਨ ਜਿਹੜੀ ਹੈਗੀ ਉਹ ਅੰਡਰ ਕੰਟਰੋਲ ਹੈ